ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਕਪੂਰਥਲਾ, ਬਲਾਕ ਕਰਤਾਰਪੁਰ। ਅਸੀਂ ਅੱਜ ਡੀਸੀ ਦਫ਼ਤਰ 25/11/2024 ਨੂੰ ਦਿਨ ਸੋਮਵਾਰ ਜਿਹੜਾ ਡੀਸੀ ਸਾਹਿਬ ਨੂੰ ਮਿਲਣ ਆਏ ਆ। ਇੱਕ ਤਾਂ ਜਿਹੜਾ ਚੰਡੀਗੜ੍ਹ ਦਾ ਮਸਲਾ ਚੱਲ ਰਿਹਾ, ਜਿਹੜਾ ਹਰਿਆਣਾ, ਜਿਹੜਾ ਸਰਕਾਰ ਹਰਿਆਣੇ ਨੂੰ ਜਿਹੜਾ ਆਪਣੇ ਸੈਂਟਰ ਦਬਾਅ ਪਾ ਕੇ ਜਿਹੜਾ ਉਹਨਾਂ ਕੋਲ 12 ਏਕੜ ਜ਼ਮੀਨ ਦਵਾ ਰਹੇ ਆ, ਉਹ ਬਹੁਤ ਮੰਦਭਾਗੀ ਆ। ਉਹ ਕਦੀ ਵੀ ਜ਼ਮੀਨ ਜਿਹੜੀ ਹੈ ਜਥੇਬੰਦੀ ਨਹੀਂ ਜਾਣ ਦਿਆਂਗੇ। ਦੂਸਰਾ ਜਿਹੜਾ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਜਿਹੜਾ ਉਹਨਾਂ ਨੇ 200 ਤੋਂ 300 ਰੁਪਏ ਕੱਟ ਲਾ ਰਹੇ ਆ ਕਿਸਾਨਾਂ ਨੂੰ ਝੋਨੇ ਤੇ ਆ 2024 ਚ ਵਿਕਿਆ, ਉਹ ਕਦੀ ਵੀ ਕੱਟ ਜਿਹੜਾ ਉਹ ਨਹੀਂ ਲਾਉਣ ਲੱਗਾ। ਪਰਚੀ ਆ ਸਾਡੇ ਕੋਲ, ਸਾਰਾ ਜਿਹੜਾ ਸਬੂਤ ਆ, ਜਿਹੜੇ ਜਿਹੜੇ ਆੜ੍ਹਤੀਆਂ ਨੇ ਕੱਟ ਲਵਾਈ ਆ, ਉਹਨਾਂ ਤੇ ਅਸੀਂ ਪਰਚਾ ਦਰਜ ਕਰਾਵਾਂਗੇ।
ਮੈਂ ਦਲਬੀਰ ਸਿੰਘ ਨਾਨਕਪੁਰ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਸਾਡੇ ਅੱਜ ਦੋ ਮਸਲੇ ਸੀਗੇ। ਇੱਕ ਤੇ ਪੰਜਾਬ ਦੀ ਧਰਤੀ ਤੋਂ, ਚੰਡੀਗੜ੍ਹ ਤੋਂ ਜਿਹੜਾ ਇਹ ਮਤਲਬ ਕਿ 10-12 ਏਕੜ ਮਹਿੰਗੀ ਜ਼ਮੀਨ ਲੈ ਕੇ ਹਰਿਆਣੇ ਨੂੰ ਦੇਣ ਲੱਗੇ ਆ, ਉਹਦੇ ਬਾਰੇ 'ਚ ਮਤਲਬ ਵੀ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਵੀ ਉਹ ਸੈਂਟਰ ਗੌਰਮੈਂਟ ਤੱਕ ਪਹੁੰਚਾਉਣ ਵੀ ਇਹ ਜਿਹੜੀਆਂ ਯੂਨੀਅਨ ਆ ਜਾਂ ਪੰਜਾਬ ਦੇ ਲੋਕ ਜਿਹੜੇ ਹੈਗੇ ਆ, ਇਹਨੂੰ ਬਰਦਾਸ਼ਤ ਨਹੀਂ ਕਰਨਗੇ। ਦੂਜੀ ਗੱਲ ਸੀ ਜੋ ਪਿਛਲੇ 1 ਮਹੀਨੇ ਦੇ ਵਿੱਚ ਵਿੱਚ ਇਹਨਾਂ ਨੇ ਪੰਜਾਬ ਨੂੰ ਲੁੱਟਿਆ, ਪੰਜਾਬ ਦੇ ਕਿਸਾਨ ਨੂੰ ਲੁੱਟਿਆ। ਇਹਨਾਂ ਨੇ 2100 ਨੂੰ ਝੋਨਾ ਖਰੀਦ ਕੇ, 2150 ਦੇ 2050 ਨੂੰ ਖਰੀਦ ਕੇ ਔਰ 2320 ਰੁਪਏ ਸਰਕਾਰ ਨੂੰ ਪਾ ਰਹੇ ਆ। ਉਹ ਜਿਹੜਾ ਅੰਤਰ ਹੈਗਾ, ਉਹ ਅਸੀਂ ਪਹਿਲਾਂ ਅੱਜ ਡੀਸੀ ਸਾਹਿਬ ਨੂੰ ਮਿਲੇ ਆ। ਪਹਿਲਾਂ ਉਹ ਡੀਸੀ ਸਾਹਿਬ ਨੂੰ ਅਸੀਂ ਲਿਖਤੀ ਰੂਪ 'ਚ ਦੇਵਾਂਗੇ, ਉਸ ਤੋਂ ਬਾਅਦ ਅਸੀਂ ਧਰਨੇ ਮੁਜ਼ਾਹਰੇ ਜਾਂ ਅਸੀਂ ਕੋਰਟ ਦਾ ਆਸਰਾ ਵੀ ਲਵਾਂਗੇ, ਜੋ ਵੀ ਹੋਏਗਾ। ਇੱਕ ਅਸੀਂ ਆਪਣੇ ਕਿਸਾਨਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਵੀ ਕੱਚੀ ਪਰਚੀ ਤੁਹਾਡੇ ਕੋਲ ਆੜ੍ਹਤੀਏ ਨੇ ਹੁਣ ਮੰਗਣੀ ਜੇ, ਕੱਚੀ ਪਰਚੀ ਨਾ ਦਿਓ, ਜੇ ਫਾਰਮ ਨਾਲ ਜ਼ਰੂਰ ਰਹੋ। ਅਗਰ ਜੇ ਕੋਈ ਆੜ੍ਹਤੀਆ ਜੇ ਫਾਰਮ ਨਹੀਂ ਦਿੰਦਾ ਹੈਗਾ ਤੇ ਸਾਡੀ ਯੂਨੀਅਨ ਨਾਲ ਕੰਟੈਕਟ ਕਰੋ, ਜੇ ਫਾਰਮ ਵੀ ਦਵਾਵਾਂਗੇ ਔਰ ਕੱਚੀ ਪਰਚੀ ਦੇ ਤੇ ਜਿਹੜਾ ਉਹ ਪੱਕੀ ਪਰਚੀ ਜਿਹਨੂੰ ਆਪਾਂ ਜੇ ਫਾਰਮ ਜਿਹੜਾ ਉਹਦਾ ਅੰਤਰ ਹੈਗਾ ਵਾ, ਉਹਦੇ ਉੱਤੇ ਵੀ ਆਪਾਂ ਪੂਰੀ ਲੜਾਈ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।